ਜਦੋਂ ਤੋਂ ਪਾਕਿਸਤਾਨੀ ਅਦਾਕਾਰ iftikhar thakur ਨੇ ਬਿਆਨ ਦਿੱਤਾ, ਉਦੋਂ ਤੋਂ ਪੰਜਾਬੀ ਫਿਲਮ ਇੰਡਸਟਰੀ ਦੇ ਵਿੱਚ ਇਹ ਮੁੱਦਾ ਤੇਜ਼ ਹੋ ਗਿਆ ਹੈ। ਬਹੁਤ ਸਾਰੇ ਅਦਾਕਾਰਾਂ ਨੇ ਉਹਨਾਂ ਦੀ ਟਿੱਪਣੀ ਦਾ ਵਿਰੋਧ ਕੀਤਾ ਸੀ ਤੇ ਬਾਅਦ ਦੇ ਵਿੱਚ ਇੱਕ ਵਾਰੀ ਫਿਰ iftikhar thakur ਨੇ ਇੱਕ ਇੰਟਰਵਿਊ ਦੇ ਵਿੱਚ ਸਾਰੀਆਂ ਗੱਲਾਂ ਦੇ ਜਵਾਬ ਦਿੱਤੇ ਤੇ ਹੁਣ dakuaan da munda three ਦੀ ਪ੍ਰੈਸ ਕਾਨਫਰੰਸ ਦੇ ਵਿੱਚ ਇੱਕ ਵਾਰੀ ਫਿਰ dev kharoud ਨੇ ਇਸ ਗੱਲ ਦਾ ਜਵਾਬ ਦਿੰਦੇ ਕਿਹਾ ਕਿ ਉਹਨਾਂ ਨੂੰ ਇਹ ਗੱਲ ਨਹੀਂ ਸੀ ਕਰਨੀ ਚਾਹੀਦੀ, ਪੰਜਾਬੀ ਸਿਨੇਮਾ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ ਹੈ। ਹੋਰ ਕੀ ਕਿਹਾ dev kharoud ਨੇ, ਆਓ ਦੇਖਦੇ ਹਾਂ।
ਜਿਹੜਾ ਇੱਕ ਕਲਾਕਾਰ ਹੁੰਦਾ ਜਾਂ ਕੋਈ ਸਪੋਰਟਸਮੈਨ ਹੁੰਦਾ, ਉਹ ਸਭ ਦਾ ਸਾਂਝਾ ਹੁੰਦਾ। ਉਹਦਾ ਕੋਈ ਧਰਮ ਨਹੀਂ ਹੁੰਦਾ, ਕੋਈ ਜਾਤ ਨਹੀਂ ਹੁੰਦੀ। ਉਹਦੇ ਪਿਆਰ ਕਰਨ ਵਾਲੇ ਹਰ ਵਰਗ ਦੇ ਹੁੰਦੇ ਆ, ਨਾ ਉਹ ਕਿਸੇ ਧਰਮ ਦੇ ਹੁੰਦੇ ਆ। ਉਹ ਮੁਸਲਿਮ ਵੀ ਹੁੰਦੇ ਆ, ਉਹ ਸਿੱਖ ਵੀ ਹੁੰਦੇ ਆ, ਈਸਾਈ, ਹਿੰਦੂ, ਸਾਰੇ ਹੁੰਦੇ ਆ। ਸੋ ਮੈਨੂੰ ਨਹੀਂ ਲੱਗਦਾ ਕਿ ਤੁਹਾਨੂੰ ਕੋਈ ਇਦਾਂ ਦਾ ਭੜਕਾਊ ਭਾਸ਼ਣ ਬੋਲਣਾ ਚਾਹੀਦਾ। ਉਹਨਾਂ ਦਾ ਜਿਹੜਾ ਇਹ ਬਿਆਨ ਸੀ, ਬਹੁਤ ਗਲਤ ਸੀ। ਉਹਨਾਂ ਨੂੰ ਪਿਆਰ ਦੀ, ਮੈਂ ਫੇਰ ਕਹਿਣਾ, ਗੱਲ ਕਰਨੀ ਚਾਹੀਦੀ ਸੀਗੀ। ਇਸ ਪੰਜਾਬ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ, ਇਸ ਪੰਜਾਬ ਦੇ ਸਿਨੇਮੇ ਨੇ ਉਹਨਾਂ ਨੂੰ ਬਹੁਤ ਕੁਝ ਦਿੱਤਾ। ਨਹੀਂ, ਇਹ ਤੋਂ ਪਹਿਲਾਂ ਤਾਂ ਉਹ ਸਟੇਜ ਕਰਦੇ ਸੀਗੇ, ਪਰ ਅੱਜ ਜੇ ਉਹ ਇੱਕ ਚੰਗੀ ਜ਼ਿੰਦਗੀ, ਰੋਜੀ ਰੋਟੀ ਉਹਨਾਂ ਨੂੰ ਮਿਲੀ ਹੈ, ਲੱਖਾਂ ਰੁਪਇਆ ਉਹਨਾਂ ਨੇ ਕਮਾਇਆ, ਤਾਂ ਉਹ ਪੰਜਾਬੀ ਸਿਨੇਮੇ ਤੋਂ ਕਮਾਇਆ। ਇਸ ਕਰਕੇ iftikhar thakur ਭਾਜੀ ਨੇ, ਮੈਨੂੰ ਲੱਗਦਾ ਕਿ ਆਪਦੇ ਨਾਲ ਨਾਲ ਜਿਹੜੇ ਬਾਕੀ ਦੇ ਵੀ ਕਲਾਕਾਰ ਸੀ, ਉਹਨਾਂ ਦੀ ਰੋਜੀ ਰੋਟੀ ਵੀ ਬੰਦ ਕਰਵਾ ਦਿੱਤੀ। ਵੀਰੇ, ਪੈ ਪੈ ਪੈੜਾ ਨਹੀਂ ਪੈ ਗਿਆ। ਅਸੀਂ ਚਾਹੇ iftikhar thakur ਨੂੰ ਕੁਛ ਨਾ ਬੋਲੀਏ ਭਾਜੀ ਨੂੰ, ਪਰ ਉਹ ਲੋਕ ਹੁਣ ਉਹਨਾਂ ਨੂੰ ਸਾਰੀ ਜ਼ਿੰਦਗੀ ਨਿੰਦਣਗੇ ਕਿ ਤੂੰ ਸਾਡਾ ਵੀ ਰੋਜ਼ਗਾਰ ਜਿਹੜਾ ਚੱਲ ਰਿਹਾ ਸੀ ਬੰਦ ਕਰਵਾਤਾ। ਉਹਨਾਂ ਇੱਕ ਬੜੀ ਸਿਆਣੀ ਗੱਲ ਕਿਸੇ ਨੇ ਕਹੀ ਸੀਗੀ ਕਿ ਜਿਹੜੀ ਜ਼ੁਬਾਨ ਹੈ ਨਾ, ਉਹ ਦਿਲ ਮੇਂ ਉਤਾਰ ਵੀ ਦੇਤੀ ਹੈ ਔਰ ਦਿਲ ਸੇ ਉਤਾਰ ਵੀ ਦੇਤੀ ਹੈ। ਸੋ ਗੱਲ ਉਹਨਾਂ ਨਾਲ ਹੋਈ ਹੈ। ਉਹਨਾਂ ਦੇ ਇਸ ਬਿਆਨ ਨੇ ਉਹਨਾਂ ਨੂੰ ਬਹੁਤ ਸੋਚ ਸਮਝ ਕੇ ਬੋਲਣਾ ਚਾਹੀਦਾ ਸੀਗਾ। ਸਾਡੇ ਪੰਜਾਬੀਆਂ ਦੇ ਦਿਲਾਂ ਨੂੰ ਕਿਤੇ ਨਾ ਕਿਤੇ ਠੇਸ ਜ਼ਰੂਰ ਪਹੁੰਚਾਈ। ਮੇਰੇ ਖਿਆਲ 'ਚ ਮੈਂ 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 ਨਹੀਂ ਕਰੂੰਗਾ ਜੀ, ਮੈਂ ਨਹੀਂ ਕਰੂੰਗਾ।
ਸ਼ੂਟਿੰਗ ਲੰਡਨ ਕਰਨੀ ਹੈ ਤੁਸੀਂ ਆਪਦੀ।
ਹੁਣ ਤਾਂ ਮੈਂ ਬਿਲਕੁਲ ਨਹੀਂ ਕਰੂੰਗਾ। ਤੁਸੀਂ ਜੋ ਤੁਸੀਂ ਗੱਲਾਂ ਕਹਿ ਰਹੇ ਹੋ, ਕਰ ਰਹੇ ਹੋ, ਤਾਂ ਤੁਸੀਂ ਉਹਨਾਂ ਦੇ ਇਦਾਂ ਦੇ ਬਿਆਨ ਨਹੀਂ ਸੀ ਦੇਣੇ ਚਾਹੀਦੇ। ਮੈਂ ਨਹੀਂ।